ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kismatpreet channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ, ਜਿਵੇਂ ਕਿ ਤੁਹਾਨੂੰ ਮੈਂ ਪਿਛਲੀ ਵੀਡੀਓ ਦੇ ਵਿੱਚ ਕਿਹਾ ਸੀ ਕਿ ਆਪਾਂ ਮੇਲੇ ਦੇ ਵਿੱਚੋਂ ਕੁਝ ਆਈਟਮਾਂ ਲਈਆਂ ਨੇ, ਜਿਨ੍ਹਾਂ ਬਾਰੇ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਅੱਜ ਆਪਾਂ ਤੁਹਾਨੂੰ ਉਹੀ ਆਈਟਮਾਂ ਦਿਖਾ ਰਹੇ ਹਾਂ ਵੀ ਆਪਾਂ ਕੀ ਕੀ ਲਿਆ, ਕਿੰਨੇ ਕਿੰਨੇ ਦਾ ਲਿਆ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਹਾਂਜੀ, ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਦਿਖਾ ਰਹੀ ਹਾਂ ਆਹ ਵਾਲਾ ਥੈਲਾ, ਜਿਹਦੇ ਵਿੱਚ ਆਪਾਂ ਸਾਰਾ ਕੁਝ ਪਾਇਆ ਹੋਇਆ ਹੈਗਾ। ਮਤਲਬ ਬੈਗ ਹੈ ਇਹ, ਥੈਲਾ ਨਹੀਂ ਕਹਿ ਸਕਦੇ ਆਪਾਂ ਨੂੰ, ਬੈਗ ਆ। ਇਹ ਵੀ ਅਸੀਂ ਮੇਲੇ 'ਚੋਂ ਹੀ ਲਿਆ ਹੈਗਾ। ਇਹ ਵੀਰੇ ਅਸੀਂ ਲਿਆ ਹੈਗਾ ਓਨਲੀ ਔਨ 100 ਰੁਪਏ ਦਾ। ਤੇ ਦੇਖੋ ਵਧੀਆ ਹੈਗਾ, ਬਹੁਤ ਵੱਡਾ ਹੈਗਾ। ਇਹਦੇ ਵਿੱਚ ਆਪਾਂ ਲਗਭਗ 5 ਤੋਂ 6 ਸੂਟ ਪਾ ਸਕਦੇ ਹਾਂ ਆਰਾਮ ਨਾਲ। ਇੱਧਰ ਜਿੱਪਰ ਲੱਗੀ ਹੋਈ ਹੈ। ਠੀਕ ਹੈ ਜੀ। ਤੇ ਵਿੱਚ ਵੀਰੇ ਇਹਦੇ ਕੋਈ ਜਿੱਪਰ ਨਹੀਂ ਹੈਗੀ, ਵਿੱਚੋਂ ਇਹ ਐਵੇਂ ਹੈ ਬਸ ਸਿੰਗਲ ਇੱਕ ਜਿੱਪ ਹੀ ਲੱਗੀ ਹੋਈ ਹੈ ਉੱਪਰ, ਤੇ ਬਸ ਬਾਹਰਲੀ ਸਾਈਡ ਆ ਜਿੱਪ ਲੱਗੀ ਹੋਈ ਹੈ ਇੱਕ। ਤੇ ਸਹੀ ਹੈ 100 ਰੁਪਏ ਦੇ ਹਿਸਾਬ ਨਾਲ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਹਨਾ ਵੀ ਸਹੀ ਹੈ ਜਾਂ ਨਹੀਂ, ਤੁਹਾਨੂੰ ਕਿਵੇਂ ਲੱਗਿਆ। ਤੇ ਨੈਕਸਟ ਇਹ ਤਾਂ ਬੈਗ ਵੀਰੇ ਮੇਲੇ ਚੋਂ ਨਹੀਂ ਲਿਆ, ਇਹ ਮੈਂ ਵੈਸੇ ਸਮਾਨ ਪਾ ਕੇ ਲਈ ਸੀਗੀ। ਤੇ ਨੈਕਸਟ ਆਪਾਂ ਤੁਹਾਨੂੰ ਦਿਖਾਉਣੇ ਆ ਇਹ ਵਾਲੇ ਹੈਂਡ ਬੈਗ ਨੇ, ਛੋਟੇ ਛੋਟੇ ਜਿਹੇ ਹੁੰਦੇ ਨੇ ਜਿਹੜੇ, ਆਹ ਟੈਗ ਵੀ ਬਣਿਆ ਹੋਇਆ ਇਹਦੇ ਉੱਤੇ, ਜਿੰਮੀ ਚੂ ਲਿਖਿਆ ਹੋਇਆ ਇਹਦੇ ਉੱਪਰ। ਤੇ ਇਹਦੇ ਐਵੇਂ ਵੀ ਮਤਲਬ ਆਪਾਂ ਇਹਨੂੰ ਵੀਅਰ ਕਰ ਸਕਦੇ ਆ। ਇਹ ਵੀਰੇ ਲਿਆ ਭਾਬੀ ਨੇ, ਤੇ ਆਹ ਬਲੈਕ ਵਾਲਾ ਲਿਆ ਮੈਨੇ। ਠੀਕ ਹੈ ਜੀ। ਇਹ ਛੋਟੇ ਕਿੱਟ ਜਿਵੇਂ ਆਪਾਂ ਹੱਥ 'ਚ ਫੜਦੇ ਹੁੰਦੇ ਆ ਨਾ, ਥੋੜ੍ਹੀ ਕਈ ਵਾਰ ਹੱਥ 'ਚ ਫੜਨ 'ਚ ਦਿੱਕਤ ਆਉਂਦੀ ਆ, ਆਪਾਂ ਬਾਹਰ ਅੰਦਰ ਜਾਂਦੇ ਹਾਂ ਤਾਂ ਆਪਾਂ ਇਹਨੂੰ ਵਧੀਆ ਮੋਢੇ 'ਚ ਪਾ ਸਕਦੇ ਆਂਗੇ। ਤੇ ਇਹ ਵੀ ਵੀਰੇ ਅਸੀਂ 100-100 ਦੇ ਹੀ ਲਏ ਆ ਦੋਨੋਂ, 100 ਦਾ 100 ਦਾ। ਤੇ ਇਹਦੇ ਵਿੱਚ ਇੱਕ ਜਿੱਪ ਵਿਚਾਲੇ ਦਿੱਤੀ ਹੋਈ ਹੈ ਤੇ ਬਾਕੀ ਸਾਈਡਾਂ ਤੇ ਆਹ ਵਾਲੇ ਨੂੰ ਡਿਵਾਈਡ ਕੀਤਾ ਹੋਇਆ ਜਿੱਪਰ ਲਾ ਕੇ ਇੱਕ। ਤੇ ਵਧੀਆ ਲੱਗੇ ਸਾਨੂੰ ਵੀਰੇ 100 ਰੁਪਏ 'ਚ ਕੋਈ ਮਾੜੀ ਚੀਜ਼ ਨਹੀਂ ਹੈਗੀ, ਤਾਂ ਅਸੀਂ ਲੈ ਲਏ ਇਹ। ਦੱਸਿਓ ਤੁਹਾਨੂੰ ਕਿਵੇਂ ਲੱਗੇ ਕਮੈਂਟ ਬਾਕਸ ਦੇ ਵਿੱਚ। ਠੀਕ ਹੈ ਜੀ, ਇਹ ਹੋ ਗਈ ਆਪਣੀ ਦੂਜੀ ਆਈਟਮ। ਨੈਕਸਟ ਵੈਸੇ ਤਾਂ ਵੀਰੇ ਵਾਚ ਮੇਰੇ ਕੋਲ ਹੋਰ ਬਹੁਤ ਨੇਗੀਆਂ, ਮਤਲਬ ਵਧੀਆ 'ਚ ਹੈਗੀਆਂ ਨੇ, ਪਰ ਮੇਲੇ 'ਚੋਂ ਮੈਂ ਕੋਈ ਨਾ ਕੋਈ ਵਾਚ ਲੈਣੀ ਹੀ ਹੁੰਦੀ ਹੈਗੀ। ਇਹ ਨਾ ਉਹ ਹੈਗੀ, ਟੱਚ ਹੈਗੀ। ਆਹ ਦੇਖੋ, ਐਵੇਂ ਚੱਲਦੀ ਹੈ ਇਹ। ਠੀਕ ਹੈ ਜੀ। ਇਹ ਤੇ ਟਾਈਮ ਹੋ ਰਿਹਾ 1:23 ਤੇ ਮੈਂ ਤੁਹਾਨੂੰ ਵੀਅਰ ਕਰਕੇ ਦਿਖਾਉਣੀ ਆ ਇਹ। ਮੇਰੇ ਗੁੱਟ ਦੇ ਉੱਤੇ ਹਰੇਕ ਘੜੀ ਨਾ ਖੁੱਲੀ ਰਹਿ ਜਾਂਦੀ ਹੈ ਵੀਰੇ, ਪਤਲਾ ਹੀ ਬਾਹਲਾ ਹੈ ਗੁੱਟ ਮੇਰਾ। ਉਹ ਚੇਨ ਵਾਲੀਆਂ ਤਾਂ ਜਮੇ ਹੀ ਨਹੀਂ ਸੈੱਟ ਆਉਂਦੀਆਂ ਹੈਗੀਆਂ, ਕਿਉਂਕਿ ਉਹ ਜ਼ਿਆਦਾ ਖੁੱਲੀਆਂ ਹੁੰਦੀਆਂ ਨੇ। ਆਹ ਦੇਖੋ ਜੀ, ਐਵੇਂ ਦੀ ਲੱਗ ਰਹੀ ਹੈ। ਠੀਕ ਹੈ ਜੀ। ਇਹ ਵੀ ਵੀਰੇ ਆਈ ਹੈ 100 ਰੁਪਏ ਦੀ, ਓਨਲੀ ਔਨ 100 ਰੁਪਏ ਦੀ ਆਈ ਹੈ ਇਹ। ਵੈਸੇ ਮੈਨੂੰ ਸੁਭਾਅ ਨਹੀਂ ਘੜੀ ਦੇ ਉੱਤੇ ਟਾਈਮ ਦੇਖਣ ਦਾ, ਜੇ ਮੈਂ ਬੰਨੀ ਵੀ ਹੋਵੇ ਤਾਂ ਵੀ ਨਹੀਂ ਦੇਖਦੀ, ਮੈਂ ਫੋਨ 'ਤੇ ਹੀ ਦੇਖਦੀ ਹੁੰਦੀ ਹਾਂ ਮੈਂ। ਤੇ ਚੱਲ ਜੇ ਕੋਈ ਨਾ, ਜੇ ਇਹ ਖਰਾਬ ਵੀ ਹੁੰਦੀ ਹੈ, 100 ਰੁਪਏ ਦੀ ਹੈ ਨਾ, ਇਹਦੇ ਹਿਸਾਬ ਨਾਲ ਖਰਾਬ ਹੋ ਸਕਦੀ ਹੈ ਛੇਤੀ। ਤੇ ਜੇ ਕੋਈ ਟਾਈਮ ਪੁੱਛੂਗਾ, ਆਪਾਂ ਫੋਨ ਤੋਂ ਦੇਖ ਕੇ ਦੱਸ ਦਾਂਗੇ। ਤੇ ਘੜੀ ਆਪਾਂ ਸਿਰਫ ਫਾਰਮੈਲਿਟੀ ਵਜੋਂ ਬੰਨ ਸਕਦੇ ਹਾਂ। ਇਹ ਸੋਹਣੀ ਲੱਗੀ ਮੈਨੂੰ, ਤੁਸੀਂ ਵੀ ਦੱਸਿਓ ਵੀ ਕਿਵੇਂ ਲੱਗੀ ਤੁਹਾਨੂੰ। ਠੀਕ ਹੈ ਜੀ। ਤੇ ਨੈਕਸਟ ਵੀਰੇ, ਜਿਹੜੀ ਸਾਰੀਆਂ ਮੇਰੀਆਂ ਜਿੰਨੀਆਂ ਵੀ ਮੈਂ ਚੀਜ਼ਾਂ ਲਈਆਂ ਨੇ, ਸਾਰੀਆਂ ਨੂੰ ਮੈਨੂੰ ਵਧੀਆ ਲੱਗੇ। ਇਹ ਵਾਲੇ ਸਟੱਡਸ ਨੇ, ਇਹ ਕੰਨਾਂ ਦੇ ਨਾਲ ਲੱਗਵੇਂ ਹੁੰਦੇ ਨੇ ਜਿਹੜੇ ਸਟੱਡਸ, ਬਹੁਤ ਸੋਹਣੇ ਲੱਗੇ ਮੈਨੂੰ ਇਹ, ਬਹੁਤ ਪਿਆਰੇ। ਮੈਂ ਤੁਹਾਨੂੰ ਵੀਅਰ ਕਰਕੇ ਦਿਖਾਉਣੀ ਆ, ਦੱਸਿਓ ਫਿਰ ਤੁਸੀਂ ਮੈਨੂੰ ਹਾਂ ਵੀ ਕਿੱਦਾਂ ਦੇ ਲੱਗੇ ਤੁਹਾਨੂੰ ਵੀ। ਬਾਹਰ ਹਵਾ ਬਹੁਤ ਚੱਲ ਰਹੀ ਹੈ, ਅੰਦਰ ਵੀ ਆ ਰਹੀ ਹੈ ਹਵਾ, ਤਾਂ ਕਰਕੇ ਥੋੜੀ ਜਿਹੀ ਆਵਾਜ਼ ਦੀ ਕੋਈ ਪ੍ਰੋਬਲਮ ਆਈ ਨਾ ਤਾਂ ਵੀਰੇ ਮਾਫ ਕਰਿਓ, ਕਿਉਂਕਿ ਹਵਾ ਕਰਕੇ ਨਾ ਕਈ ਵਾਰ ਆਵਾਜ਼ ਕਲੀਅਰ ਨਹੀਂ ਆਉਂਦੀ ਹੁੰਦੀ। ਮੇਰੇ ਕੋਲ ਉਹ ਨਹੀਂ ਹੈਗਾ ਗਾ, ਸਪੀਕਰ ਹੁੰਦਾ ਜਿਹੜਾ ਲਾਉਣ ਵਾਲਾ, ਉਹ ਨਹੀਂ ਹੈਗਾ ਆਪਣੇ ਕੋਲ ਹਲੇ। ਆਹ ਦੇਖੋ ਵੀਰੇ, ਦੇਖੋ ਜੀ, ਮੈਨੂੰ ਤਾਂ ਲੱਗੇ ਬਹੁਤ ਜ਼ਿਆਦਾ ਸੋਹਣੇ, ਕਿਉਂਕਿ ਮੈਂ ਜਦੋਂ ਦੇਖੇ ਉੱਥੇ ਮੇਲੇ ਦੇ ਵਿੱਚ, ਇਹ ਮੈਨੂੰ ਪਹਿਲੀ ਵਾਰ 'ਚ ਹੀ ਪਸੰਦ ਆ ਗਈ। ਮੈਨੂੰ ਪਤਾ ਸੀ ਕਿ ਮੈਨੂੰ ਜਿਵੇਂ ਦੀ ਚੀਜ਼ ਮੈਂ ਪਸੰਦ ਕਰਦੀ ਹਾਂ ਕਿ ਉਵੇਂ ਦੀ ਲੱਗਣਗੇ, ਇਹ ਪਾਏ ਹੋਏ ਬਹੁਤ ਸੋਹਣੇ ਲੱਗਣਗੇ। ਬਾਕੀ ਆਪੋ ਆਪਣੀ ਚੋਇਸ ਹੁੰਦੀ ਹੈ ਵੀਰੇ, ਹਨਾ। ਮੈਨੂੰ ਇਦਾਂ ਦੇ ਬਹੁਤ ਸੋਹਣੇ ਲੱਗਦੇ ਨੇਗੇ ਏਅਰਿੰਗਸ, ਨਾਲ ਜੇ ਲੱਗ ਰਹੇ ਰਹਿੰਦੇ ਆ ਕੰਨਾਂ ਦੇ ਨਾਲੇ ਵੱਡੇ ਵੱਡੇ। ਜਿਵੇਂ ਆਪਾਂ ਵੱਡੇ ਵੱਡੇ ਤਾਂ ਥੋੜ੍ਹਾ ਵਿਆਹਾਂ ਸ਼ਾਦੀਆਂ ਵਾਸਤੇ ਹੀ ਜ਼ਿਆਦਾ ਪਹਿਨਦੀ ਆ ਮੈਂ ਇਹ, ਜਿਵੇਂ ਆਪਾਂ ਆਮ ਆਣਾ ਜਾਣਾ ਕਿਤੇ, ਹਨਾ, ਬਹੁਤ ਸੋਹਣੇ ਲੱਗਦੇ ਨੇ ਇਹ। ਠੀਕ ਹੈ ਜੀ, ਦੱਸਿਓ ਤੁਸੀਂ ਵੀ ਕਿਵੇਂ ਦੇ ਲੱਗੇ ਤੁਹਾਨੂੰ। ਇਹ ਵੀ ਵੀਰੇ 100 ਰੁਪਏ ਦੇ ਹੀ ਆਏ ਨੇ। ਇਹ ਹੋ ਗਏ ਜੀ। ਤੇ ਨੈਕਸਟ ਆਪਾਂ ਲਈ ਸੀ ਜੀ ਕਿਸਮਤ ਵਾਸਤੇ ਆਹ ਵਾਲੀ ਚਸ਼ਮੇ ਲਏ ਸੀਗੇ। ਇਹ ਕਿਸਮਤ ਦੇ ਨੇ ਵੀਰੇ, ਮੇਰੇ ਤਾਂ ਇਹ ਬਹੁਤ ਛੋਟੇ ਨੇ। ਇਹ ਵੀ 100 ਰੁਪਏ ਦੇ। ਮੈਂ ਕਿਸਮਤ ਦੀ ਫੋਟੋ ਐਡ ਕਰ ਦੂੰਗੀ ਕਿਵੇਂ ਲੱਗਦੇ ਸੀ ਲਾਏ ਬੱਚਿਆਂ ਦੇ, ਮਤਲਬ ਲੈ ਸਕਦੇ ਤੁਸੀਂ ਬੱਚਿਆਂ ਵਾਸਤੇ, ਤੇ ਆਪਾਂ ਫੋਟੋ ਐਡ ਕਰ ਦਿਆਂਗੇ ਵਿੱਚ। ਨੈਕਸਟ ਵੀਰੇ ਆਹ ਵਾਲੇ ਲਏ ਸੀਗੇ, ਲੂਪਸ ਕਹਿੰਦੇ ਨੇ ਹਨਾ ਇਹਨਾਂ ਨੂੰ ਸ਼ਾਇਦ, ਲੂਪਸ ਏਅਰਿੰਗਸ। ਇਹ ਐਵੇਂ ਦੇ ਲੱਗਣਗੇ ਵੀਅਰ ਕੀਤੇ ਹੋਏ। ਠੀਕ ਹੈ ਜੀ। ਤੇ ਇਹ ਦਿੱਤੇ ਸੀਗੇ ਆਪਾਂ ਨੂੰ ਸ਼ਾਇਦ 50 ਰੁਪਏ ਦੇ ਦਿੱਤੇ ਸੀਗੇ। ਇਸ ਤੋਂ ਨੈਕਸਟ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ ਇਹ ਵਾਲੇ। ਇਹਨਾਂ ਨੂੰ ਏੜੀ ਦੇ ਏਅਰਿੰਗਸ ਕਹਿੰਦੇ ਨੇ ਸ਼ਾਇਦ, ਏੜੀ ਦੇ। ਇਹ ਮੈਂ ਬਹੁਤ ਜ਼ਿਆਦਾ ਪਾਉਂਦੀ ਹਾਂ ਵੀਰੇ ਘਰੇ ਡੇਲੀ ਵੀ, ਮਤਲਬ ਪਾ ਕੇ ਰੱਖਣ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ। ਆਪਾਂ ਇਹਨਾਂ ਨੂੰ ਪਾ ਕੇ ਸੋ ਵੀ ਸਕਦੇ ਹਾਂ, ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਦਿਖਾਉਂਦੀ ਹਾਂ ਮੈਂ ਤੁਹਾਨੂੰ। ਦੇਖੋ ਵੀਰੇ, ਇਦਾਂ ਦੇ ਲੱਗ ਰਹੇ ਨੇ ਇਹ ਸੂਟ ਦੇ ਨਾਲ, ਬਹੁਤ ਸੋਹਣੇ ਲੱਗਦੇ ਨੇ ਪਾਏ ਹੋਏ, ਬਹੁਤ ਜ਼ਿਆਦਾ ਸੋਹਣੇ, ਤੇ ਹੈਵੀ ਵੀ ਨਹੀਂ ਹੁੰਦੇ, ਹਲਕੇ ਹੁੰਦੇ ਨੇ। ਤੇ ਇਹ ਵੀ ਆਪਾਂ ਨੂੰ 50 ਰੁਪਏ ਦੇ ਦਿੱਤੇ ਸੀ ਵੀਰੇ। ਠੀਕ ਹੈ ਜੀ, ਇਹ ਵੀ ਲਏ ਸੀ ਆਪਾਂ ਮੇਲੇ ਚੋਂ। ਉਸ ਤੋਂ ਬਾਅਦ ਇਹ ਵਾਲੇ ਨੇ, ਇਹਨਾਂ ਤੇ ਨਾ ਮਿਰਰ ਵਰਕ ਕੀਤਾ ਹੋਇਆ ਹੈਗਾ, ਦੇਖ ਸਕਦੇ ਹੋ ਤੁਸੀਂ।
ਤੇ ਸੋਹਣੀ ਚੀਜ਼ ਲੱਗੀ ਮੈਨੂੰ। ਇਹ ਵੀ 50 ਰੁਪਏ ਦੇ ਦਿੱਤੇ ਨੇ, 50 ਰੁਪਏ ਦੇ ਵਿੱਚ ਕੋਈ ਮਾੜੇ ਨਹੀਂ ਹੈਗੇ ਗੇ। ਤੇ ਲੋਕਲ ਮਾਰਕੀਟ 'ਚੋਂ ਆਪਾਂ ਲੈਂਦੇ ਆਂਗੇ ਤਾਂ ਇੰਨੇ ਸਸਤੇ ਨਹੀਂ ਮਿਲਦੇ ਆਪਾਂ ਨੂੰ। ਦੇਖੋ ਵੀਰੇ, ਹਲਕੇ ਨੇ ਬਿਲਕੁਲ, ਹੈਵੀ ਨਹੀਂ ਹੈਗੇ ਗੇ ਤੇ ਸੋਹਣੀ ਚੀਜ਼ ਆ। ਠੀਕ ਹੈ ਜੀ, ਇਹ ਵੀ ਆਪਣੇ ਆਏ ਨੇ 50 ਰੁਪਏ ਦੇ। ਹਾਲੇ ਤੱਕ ਆਪਾਂ ਜਿੰਨੀਆਂ ਵੀ ਤੁਹਾਨੂੰ ਆਈਟਮਾਂ ਦਿਖਾਈਆਂ ਨੇ, ਉਹਨਾਂ ਦੇ ਵਿੱਚੋਂ 100 ਤੋਂ ਉੱਪਰ ਕੋਈ ਨਹੀਂ ਹੈਗੀ ਗੀ। ਆਪਾਂ 100 ਤੋਂ ਨੀਚੇ ਨੀਚੇ ਹੀ ਸ਼ਾਪਿੰਗ ਕਰੀ ਹੈ ਸਾਰੀ। ਤੇ ਨੈਕਸਟ ਇੱਕ ਆ ਲਿਆ ਸੀ ਵੀਰੇ, ਇਹ ਲਿਆ ਸੀ 20 ਰੁਪਏ ਦਾ। ਆਪਾਂ ਕਈ ਵਾਰੀ ਗਰਮੀ ਦੇ ਵਿੱਚ ਜ਼ਰੂਰਤ ਪੈਂਦੀ ਹੈ ਇਹਦੀ, ਗਰਮੀ ਦੇ ਵਿੱਚ ਆਪਾਂ ਵਾਲ ਉੱਪਰ ਮੋੜ ਕੇ ਹਨਾ ਲਾ ਸਕਦੇ ਆ ਇਹਨੂੰ। ਠੀਕ ਹੈ ਜੀ। ਤੇ ਨੈਕਸਟ ਆਹ ਵਾਲਾ ਕੀਸ਼ੂ ਨੇ ਲਿਆ ਸੀ ਜੀ ਛੱਲਾ। ਇਹ ਕਿਸਮਤ ਨੇ ਲਿਆ ਸੀਗਾ ਕਿ ਮੈਂ ਆਪਣੀ ਬੈਗ ਦੀ ਜਿਹੜੀ ਜਿੱਪ ਹੁੰਦੀ ਆ ਉਹਦੇ ਵਿੱਚ ਪਾਉਂਗੀ। ਉਹ ਇੱਕ ਦਿਨ ਪਾ ਕੇ ਲਗਾਈ, ਪਰ ਉਹਦੀ ਮੈਮ ਨੇ ਮਨਾ ਕਰਤਾ ਕਿ ਨਹੀਂ, ਐਦਾਂ ਦੀਆਂ ਚੀਜ਼ਾਂ ਨਹੀਂ ਸਕੂਲ ਦੇ ਵਿੱਚ ਲੈ ਕੇ ਆਉਣੀਆਂ ਹਨਾ। ਤਾਂ ਫਿਰ ਉਹਨੇ ਉਤਾਰਤਾ ਵਿਚਾਰੀ ਨੇ। ਤੇ ਹੁਣ ਆਪਾਂ ਇਹਨੂੰ ਆਪਣੀ ਸਕੂਟਰੀ ਦੀ ਚਾਬੀ ਦੇ ਵਿੱਚ ਪਾ ਲਾਂਗੇ। ਠੀਕ ਹੈ ਜੀ, ਉੱਥੇ ਵੀ ਕੰਮ ਆਊਗੀ। ਬਹੁਤ ਸੋਹਣੀ ਡੋਲ, ਇਹ ਵੀ ਆਈ ਹੈ ਜੀ 50 ਰੁਪਏ ਦੀ। ਠੀਕ ਹੈ ਜੀ। ਨੈਕਸਟ ਆ ਲਏ ਸੀ ਜੀ ਬੱਚਿਆਂ ਵਾਸਤੇ, ਕੀਸ਼ੂ ਹੋਰਾਂ ਵਾਸਤੇ ਲਏ ਸੀ ਆਪਾਂ ਨੇ ਤੇ ਭਤੀਜੀਆਂ ਵਾਸਤੇ। ਤੇ ਇਹ ਹੁੰਦੇ ਨੇ, ਇਹ ਛੋਟੇ ਛੋਟੇ ਕਲੈਚਰ ਨੇ ਵੀਰੇ, ਨਿੱਕੇ ਨਿੱਕੇ ਜਿਹੇ। ਇਹ ਮਤਲਬ ਬਾਲ ਤਾਂ ਨਹੀਂ ਬਾਹਲੇ ਪਕੜ ਕਰਦੇ ਵਾਲਾਂ ਦੀ, ਇਹ ਊਂ ਸ਼ੋਅ ਵਜੋਂ ਹੀ ਹੁੰਦੇ ਨੇਗੇ।
ਅੱਛਾ, ਤੇ ਕੱਲ ਹਾਂ ਹਾਂ ਹਾਂ। ਇੱਕ ਤਾਂ ਇੱਥੇ ਹੈਗਾ। ਹਾਂ ਹਾਂ, ਸੱਚ ਬਈ ਪੁੱਗੀ ਦੱਸਿਆ ਸੀਗਾ। ਆਈ ਨਹੀਂ ਪਤਾ ਖੇਤਾਂ ਨੇ ਕਿ ਮੈਂ ਫਿਰ ਮੈਂ ਪਤਾ ਲੈ ਕੇ ਦੱਸੂਗਾ ਤੈਨੂੰ।
ਆਪਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਬੱਚਿਆਂ ਦੇ ਇਹ ਆਪਾਂ ਕਿਵੇਂ ਲਾਉਣੇ ਆ ਲਾ ਕੇ।
ਹਾਂ, ਗੱਡੀ ਆ ਉਹਦੇ ਕੋਲ ਤਾਂ। ਹਾਂ, ਗੱਡੀ ਚਲਾਉਂਦਾ ਉਹ ਮੁੰਡਾ ਤਾਂ। ਹਾਂ, ਉਹ ਤਾਂ ਵਿਆਹਿਆ ਗਿਆ, ਇੱਕ ਬਿਮਾਰ ਆ, ਇੱਕ ਉਹਦੀ ਘਰਵਾਲੀ ਗਈ ਹੈ।
ਦੇਖੋ ਜੀ, ਆਪਾਂ ਇਸ ਤਰ੍ਹਾਂ ਲਾ ਸਕਦੇ ਆ ਇਹਨਾਂ ਨੂੰ ਹਨਾ, ਇਸ ਤਰ੍ਹਾਂ ਲਾ ਸਕਦੇ ਆ ਬੱਚਿਆਂ ਦੀ। ਜ਼ਿਆਦਾ ਸੋਹਣੇ ਇਹ ਬੱਚਿਆਂ ਦੀ ਲੱਗਦੇ ਨੇ, ਮੇਰੇ ਤਾਂ ਹੁਣ ਕੀ ਸੋਹਣੇ ਲੱਗਣਗੇ ਇਹ।
ਨਾ, ਦੂਰ ਆ ਪਤਾ ਨਹੀਂ ਇਹਨੂੰ ਦਾ ਦੂਰ ਹੋਊ।
ਤੇ ਇਹ ਦਿੱਤੀਆਂ ਸੀਗੀਆਂ ਪੈਕੇਜ 10-10 ਰੁਪਏ ਦੇ ਦਿੱਤੇ ਸੀ ਦੋਨੋਂ, 20 ਰੁਪਏ ਦੇ ਦੋ, 10 ਰੁਪਏ ਦਾ ਇੱਕ ਸੀਗਾ।
ਤੇਰੀ ਹਾਂ, ਤੂੰ ਨੇੜੇ। ਠੀਕ ਹੈ।
ਇਹਦੇ ਵਿੱਚ ਹੈਗੀਆਂ ਨੇ ਇਹ 8 ਨੇਗੀਆਂ, ਇੱਕ 'ਚ 8 ਨੇਗੀਆਂ।
ਅੱਛਾ। ਠੀਕ ਹੈ ਨਾ, ਤੇਰੀ ਪੂਜਾ ਵੀ ਕਰਦੀ ਹੈ ਜੇ।
ਠੀਕ ਹੈ ਜੀ। ਤੇ ਇਹ ਸੀ ਸਮਾਨ ਜਿਹੜਾ ਅਸੀਂ ਮੇਲੇ ਚੋਂ ਲਿਆ ਸੀ ਜੀ। ਇਹ ਸੀਗੀਆਂ ਜੀ ਕਲੈਚਰ ਛੋਟੇ ਛੋਟੇ, ਇਹ 10 ਰੁਪਏ ਦੀ ਇੱਕ ਪੁੜੀ ਦਿੱਤੀ ਆਪਾਂ ਨੂੰ, ਇੱਕ ਦੇ ਵਿੱਚ 8 ਨੇਗੇ, ਇੱਕ ਦੇ ਵਿੱਚ 8 ਨੇਗੇ, 10-10 ਰੁਪਏ ਦਿੱਤੀ ਅਸੀਂ, 20 ਰੁਪਏ ਦੀਆਂ ਆਪਾਂ ਇਹ ਲਈਆਂ ਸੀਗੀਆਂ ਦੋ। ਠੀਕ ਹੈ ਜੀ। ਨੈਕਸਟ ਹੁਣ ਕੀ ਰਹਿ ਗਿਆ ਆਪਣਾ? ਹੁਣ ਵੀਰੇ ਇੱਕ ਆਹ ਰਹਿ ਗਏ। ਚਸ਼ਮੇ ਨੇਗੇ ਇਹ, ਦੇਖੋ ਜੀ, ਇਹ ਵੀ ਆਪਾਂ ਲਏ ਨੇਗੇ 10 ਰੁਪਏ ਦੇ ਓਨਲੀ, ਸੌਰੀ, 10 ਰੁਪਏ ਦੇ ਨਹੀਂ, 100 ਰੁਪਏ ਦੇ, 100 ਰੁਪਏ ਦੇ ਲਏ ਨੇ ਇਹ ਵੀ। ਤੇ ਦੇਖੋ, ਇਹ ਐਵੇਂ ਲੱਗਦੇ ਨੇ ਲਾਏ ਹੋਏ। ਠੀਕ ਹੈ ਜੀ। ਤੇ ਹਾਂਜੀ, ਹੁਣ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਣਾ ਹੈ ਤੁਹਾਨੂੰ ਸਭ ਤੋਂ ਵਧੀਆ ਇਹਨਾਂ ਦੇ ਵਿੱਚੋਂ ਕਿਹੜੀ ਚੀਜ਼ ਲੱਗੀ ਤੇ ਰੇਟ ਕਿਵੇਂ ਲੱਗਿਆ। ਤੇ ਮਿਲਦੇ ਹਾਂ ਆਪਾਂ ਆਪਣੇ ਨੈਕਸਟ ਬਲੌਗ ਦੇ ਵਿੱਚ। ਤੇ ਚਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।